ਗੁਰਦਾਸਪੁਰ ਆਪ ਆਗੂ ਰਿਸ਼ੀ ਕਾਂਤ ਨੇ ਪੇਸ਼ ਕੀਤੀ ਇਮਾਨਦਾਰੀ ਦੀ ਮਿਸਾਲ, ਤੀਹ ਹਜ਼ਾਰ ਰੁਪਏ ਨਾਲ ਭਰਿਆ ਪਰਸ ਕੀਤਾ ਵਾਪਸ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸਾਢੇ ਕੁ ਨੌ ਵਜੇ ਦੀ ਗੱਲ ਆ। ਇਹ ਗੁਲਸ਼ਨ ਕੁਮਾਰ ਜੀ ਸਾਡੇ ਨਾਲ ਆ, ਮੁਸਤਾਬਾਦ ਤੋਂ ਆਏ ਸੀ ਸਰ। ਇਹ ਕਿਤੇ ਸ਼ੋਪਿੰਗ ਕਰਕੇ ਬਾਜ਼ਾਰ ਵਿੱਚੋਂ ਆਏ ਸੀ, ਮੱਛੀ ਮਾਰਕੀਟ ਚੋਂ ਲੰਘ ਰਿਹਾ ਸੀ ਸਰ, ਤੇ ਇਹਨਾਂ ਦਾ ਸਰ ਅਚਾਨਕ ਪਰਸ ਅ, ਮੱਛੀ ਮਾਰਕੀਟ 'ਚ ਡਿੱਗ ਗਿਆ ਤੇ ਸਰ ਸਾਡੇ ਦੁਕਾਨਦਾਰਾਂ ਭਰਾਵਾਂ ਦੇ ਸਾਰੇ ਸਾਡੇ ਹੱਥ ਲੱਗ ਗਿਆ ਸਰ। ਉਹਦੇ ਵਿੱਚ ਵੇਖਿਆ ਤੇ ਪੱਚੀ ਤੋਂ ਤੀਹ ਹਜ਼ਾਰ ਰੁਪਿਆ ਅਮਾਉਂਟ ਹੈਗੀ ਸੀ ਤੇ ਇਹਨਾਂ ਦੇ sir I D proof, PAN card, Aadhaar card, ਅ, ਬਾਕੀ ਸਰ ਇਹਨਾਂ ਦੀ ਆਰਸੀ ਵਗੈਰਾ ਵੀ ਹੈਗੀ, ਲਾਇਸੈਂਸ, ਡਰਾਈਵਿੰਗ ਲਾਇਸੈਂਸ ਵੀ ਵਿੱਚ ਸੀ ਤੇ ਡਾਲਰ ਵਗੈਰਾ ਵੀ ਹੈਗੇ ਸੀ। ਤੇ ਸਰ ਇਹਨਾਂ ਦਾ ਇਹਨਾਂ ਦੀ ਕਿਸਮਤ ਅੱਛੀ ਸੀ ਕਿ ਉਹਦੇ ਵਿੱਚ ਜਿਹੜਾ ਸੀ ਇਹਨਾਂ ਦਾ ਫੋਨ ਨੰਬਰ, ਇਹਨਾਂ ਦਾ ਵਿਜ਼ਿਟਿੰਗ ਕਾਰਡ ਜਿਹੜਾ ਸੀ, ਜਿਹੜਾ ਇਹ ਕੰਮ ਕਰਦੇ ਆ ਆਪਣਾ ਟ੍ਰੇਡਰ ਦਾ, ਉਹ ਮਤਲਬ ਕਿ ਵਿਜ਼ਿਟਿੰਗ ਕਾਰਡ ਹੈਗਾ ਸੀ। ਤੇ ਇਹਨਾਂ ਨੂੰ ਅਸੀਂ ਕਾਲ ਕਰਕੇ ਆਪਣੀ ਮਾਰਕੀਟ ਵਿੱਚ ਸੱਦਿਆ ਤੇ ਇਹਨਾਂ ਦਾ ਜਿਹੜਾ A to Z ਸਾਰਾ ਸਮਾਨ, ਪੈਸੇ ਜਿਹੜਾ ਵਾ, ਉਹ ਸਾਰੇ ਇਹਨਾਂ ਦੇ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਡਿੱਗੇ ਸੀ, ਉਸੇ ਤਰ੍ਹਾਂ ਹੀ ਇਹਨਾਂ ਨੂੰ ਵਾਪਸ ਕਰ ਦਿੱਤੇ।
ਇਹ ਮੇਰਾ ਬ੍ਰਦਰ ਹੈ ਛੋਟਾ, ਮੈਂ ਜਲੰਧਰ ਤੋਂ ਆਇਆ। ਮੇਰਾ ਨਾਮ ਕਮਲ ਕੁਮਾਰ ਹੈ, ਮੈਂ ਜਲੰਧਰ ਤੋਂ ਆਇਆ। ਮੈਂ ਇੱਥੇ ਆਪਣੇ ਸੰਜੋਤੀ ਤੇ ਆਇਆ ਸੀ ਤੇ ਮੈਂ ਸ਼ਾਮ ਨੂੰ ਇਹਦੇ ਕੋਲ ਆ ਗਿਆ। ਮੈਂ ਕਿਹਾ ਚਲੋ ਮੈਂ ਤੁਹਾਨੂੰ ਮਿਲਣ ਵਾਸਤੇ ਆ ਗਿਆ। ਅਸੀਂ ਇੱਥੇ ਸ਼ਾਪਿੰਗ ਕਰਨ ਆਏ ਸੀ। ਸ਼ਾਪਿੰਗ ਕਰਦੇ ਕਰਦੇ ਇਹਦਾ ਪਰਸ ਕਦੋਂ ਡਿੱਗ ਗਿਆ, ਸਾਨੂੰ ਵੀ ਨਹੀਂ ਪਤਾ ਚੱਲਿਆ। ਇਹ ਸਰ ਦਾ ਫੋਨ ਆਇਆ ਸਾਹਿਬ ਜੀ ਦਾ ਕਿ ਤੁਹਾਡਾ ਕੋਈ ਮਿਸਿੰਗ ਹੈ, ਤੁਹਾਡਾ ਪ੍ਰੋਡਕਟ, ਮਤਲਬ ਤੁਸੀਂ ਇਹਨੇ ਜੇਬਾਂ ਜੁੱਬਾਂ ਦੇਖੇ ਤੇ ਆਪਣਾ ਪਰਸ ਹੈ ਨਹੀਂ ਸੀ। ਅਸੀਂ ਉਸੇ ਟਾਈਮ ਵਾਪਸ ਆਏ ਹਾਂ। ਐਜ਼ it ਸਾਨੂੰ ਉੱਦਾਂ ਦਾ ਉੱਦਾਂ ਹੀ ਪਰਸ ਸਾਨੂੰ ਮਿਲ ਗਿਆ। ਸਾਡੇ ਪੈਸੇ ਪੂਰੇ ਪੂਰੇ ਸੇਫ ਹੈ। ਸਾਡੇ driving licence, Aadhaar card, PAN card, purse ਵਿੱਚ ਜੋ ਜੋ ਸਮਾਨ ਸੀ ਸਾਰਾ ਸਾਨੂੰ ਇੱਦਾਂ ਹੀ ਮਿਲ ਗਿਆ। ਮੈਂ ਜਲੰਧਰੋਂ ਆਇਆ ਸੀ ਇਹਨੂੰ ਮਿਲਣ ਵਾਸਤੇ। ਅਸੀਂ ਇੱਦਾਂ ਹੀ ਘੁੰਮਣ ਆ ਕੇ, ਮੈਂ ਕਿਹਾ ਸ਼ਾਮ ਨੂੰ ਬੋਰ ਹੋ ਰਹੇ ਹਾਂ, ਚੱਲ ਆ ਯਾਰ ਤੇਰਾ ਸ਼ਹਿਰ ਦੇਖ ਕੇ ਆਈਏ। ਅਸੀਂ ਸ਼ਹਿਰ ਗੁਰਦਾਸਪੁਰ ਦੇਖਣ ਆ ਗਏ, ਘੁੰਮਣ ਆ ਗਏ। ਪਰ ਬਹੁਤ ਬਹੁਤ ਧੰਨਵਾਦ ਹੈ। ਇਹ ਆਮ ਆਦਮੀ ਦੇ ਬਹੁਤ ਹੀ ਇਮਾਨਦਾਰ, ਬਹੁਤ ਹੀ ਅ, ਮਤਲਬ ਜਾਗਰੂਕ ਔਰ ਬਹੁਤ ਹੀ ਵਧੀਆ ਵਰਕਰ ਨੇ ਜੀ।
ਕਿੱਦਾਂ ਦੇ ਲੱਗੇ ਗੁਰਦਾਸਪੁਰ ਵਾਲੇ?
ਬਹੁਤ ਵਧੀਆ ਜੀ, ਬਹੁਤ ਹੈ ਜੀ। ਅੱਜ ਬਹੁਤ ਖੁਸ਼ੀ ਆਈ ਕਿ ਇਮਾਨਦਾਰੀ ਸੌ ਪਰਸੈਂਟ ਹੈ।
ਮੇਰਾ ਭਾਈ ਗੁਲਸ਼ਨ ਕੁਮਾਰ ਨਾਮ ਆ। ਮੈਂ ਮੁਸਤਫਾ ਮੁਸਤਫਾਬਾਦ ਜੱਟਾਂ ਦਾ ਰਹਿਣ ਵਾਲਾ। ਮੈਂ ਫਿਸ਼ ਮਾਰਕੀਟ ਵਿੱਚੋਂ ਲੰਘ ਰਿਹਾ ਸੀਗਾ ਤੇ ਮੈਨੂੰ ਨਹੀਂ ਪਤਾ ਮੇਰਾ ਪਰਸ ਕਦੋਂ ਡਿੱਗਿਆ। ਮਤਲਬ ਘੱਟੋ ਘੱਟ ਪੱਚੀ ਤੀਹ ਤੋਂ ਪੱਚੀ ਤੋਂ ਤੀਹ ਹਜ਼ਾਰ ਰੁਪਇਆ ਮੇਰੇ ਪਰਸ ਵਿੱਚ ਸੀਗਾ ਔਰ ਔਰ ਮੈਨੂੰ ਇਹ ਵੀ ਨਹੀਂ ਪਤਾ ਵੀ ਕਦੋਂ ਡਿੱਗਿਆ। ਤੇ ਮੈਂ ਜਾਂਦਾ ਪਿਆ ਸੀਗਾ, ਮੈਨੂੰ ਕਾਲ ਆਈ ਇੱਕ ਬਹੁਤ ਹੀ ਰਿਸਪੈਕਟਿਡ ਭਾਜੀ,
ਰਿਸ਼ੀ ਭਾਈ।
ਹਾਂਜੀ, ਵਿੱਕੀ ਭਾਜੀ, ਜਿਨ੍ਹਾਂ ਨੇ ਮੈਨੂੰ ਫੋਨ ਕਰਕੇ ਕਿਹਾ ਵੀ ਭਾਜੀ ਤੁਹਾਡਾ ਕੁਝ ਮਿਸ ਹੋਇਆ ਜਾਂ ਤੁਹਾਨੂੰ ਕੁਝ ਲੱਗਦਾ ਪਿਆ ਵੀ ਤੁਹਾਡਾ ਕੁਝ ਘਟਿਆ। ਇਸ ਕਰਕੇ ਮੈਂ ਆਪਣੇ ਜੇਬਾਂ 'ਤੇ ਹੱਥ ਮਾਰਿਆ ਤੇ ਮੈਨੂੰ ਇਹ ਮਹਿਸੂਸ ਹੋਇਆ ਵੀ ਮੇਰਾ ਪਰਸ ਗਾਇਬ ਆ, ਵੀ ਮੇਰਾ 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 ਪਰਸ ਡਿੱਗ ਚੁੱਕਾ। ਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, ਭਾਜੀ, ਮੇਰਾ ਪਰਸ ਮੇਰੀ ਜੇਬ 'ਚ ਨਹੀਂ ਹੈਗਾ। ਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਉਹਦੇ ਵਿੱਚ ਕੀ ਸੀਗਾ? ਮੈਂ ਕਿਹਾ, ਭਾਜੀ, ਲਗਭਗ ਪੱਚੀ ਤੋਂ ਤੀਹ ਹਜ਼ਾਰ ਰੁਪਈਆ ਪਲੱਸ ਇੱਕ ਦੋ ਡਾਲਰ ਹੋਣਗੇ, ਜਿੱਦਾਂ ਕਿ ਕਿਸੇ ਭਰਾ ਨੇ ਗਿਫਟ ਕੀਤੇ ਹੁੰਦੇ ਆ, ਉਹ ਹੋਣਗੇ। ਬਾਕੀ ਮੇਰਾ ਸਾਰੇ ਪ੍ਰੂਫ ਉਹਦੇ ਵਿੱਚ ਆ, ਲਾਇਸੈਂਸ ਹੋ ਗਿਆ, ਆਰਸੀ ਹੋ ਗਈ, ਸਕੂਟੀ ਦੀ ਆਰਸੀ ਹੋ ਗਈ ਤੇ ਆਧਾਰ ਕਾਰਡ, ਪੈਨ ਕਾਰਡ, ਸਭ ਕੁਝ ਉਹਦੇ ਵਿੱਚ ਹੀ ਹੈ ਭਾਜੀ। ਤੇ ਉਹ ਭਾਜੀ ਹੋਣੀ ਕਹਿੰਦੇ ਵੀ ਭਾਜੀ, ਤੁਸੀਂ ਆਓ ਤੇ ਸਾਡੇ ਕੋਲ ਸਭ ਕੁਝ ਬਿਲਕੁਲ ਉਦਾਂ ਹੀ ਪਿਆ, ਜਿੱਦਾਂ ਤੁਹਾਡਾ ਪਰਸ ਇੱਥੇ ਹੀ ਉਦਾਂ ਹੀ ਪਿਆ। ਉਹ ਮੈਂ ਉਹਨਾਂ ਦਾ thank you, ਧੰਨਵਾਦ ਕਰਦਾ ਵੀ ਉਹਨਾਂ ਨੇ ਮੈਨੂੰ ਮੇਰਾ ਪਰਸ ਬਿਲਕੁਲ ਬਿਲਕੁਲ ਜਿੱਦਾਂ ਡਿੱਗਾ ਉਦਾਂ ਹੀ ਲੁਟਾਇਆ।